ਬਾਪ ਅਤੇ ਬੇਟੇ ਤੇ ਰੂਹ ਪਾਕ ਦੇ ਨਾਮ ਦੇ ਉੱਤੇ, ਆਮੀਨ। ਸਾਰਿਆਂ ਨੂੰ ਜੈ ਯਿਸੂ ਮਸੀਹ ਦੀ ਸਤਿ ਸ੍ਰੀ ਅਕਾਲ, ਆਦਾਬ, ਨਮਸਤੇ and very very good evening. ਮੈਂ ਹਾਂ ਤੁਹਾਡਾ ਆਪਣਾ Saviour Michael ਔਰ ਸਵਾਗਤ ਹੈ ਤੁਹਾਡਾ ਇਸ YouTube channel ਦੇ ਵਿੱਚ ਜਿਸ ਦਾ ਨਾਮ ਹੈ Jesus Our Saviour Media Ministry U K। ਤੇ ਲਓ ਜੀ, ਅੱਜ ਦਾ ਖਾਸ ਪ੍ਰੋਗਰਾਮ, ਕ੍ਰਿਸਮਸ ਸਪੈਸ਼ਲ ਪ੍ਰੋਗਰਾਮ ਲੈ ਕੇ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਹੋ ਗਿਆ। ਮੈਂ ਉਮੀਦ ਕਰਦਾ ਕਿ ਅੱਜ ਦਾ ਪ੍ਰੋਗਰਾਮ ਤੁਸੀਂ ਜ਼ਰੂਰ ਪਸੰਦ ਕਰੋਗੇ। ਇਸ ਪ੍ਰੋਗਰਾਮ ਵਿੱਚ ਆਪਾਂ ਤੁਹਾਨੂੰ ਇੱਕ ਕ੍ਰਿਸਮਸ ਮੈਸੇਜ ਦਵਾਂਗੇ ਜਿਸ ਦੇ ਵਿੱਚ ਆਪਾਂ ਤੁਹਾਨੂੰ ਪ੍ਰਭੂ ਯਿਸੂ ਮਸੀਹ ਦੇ ਬਾਰੇ ਜ਼ਰੂਰ ਦੱਸਾਂਗੇ ਤੇ ਨਾਲ ਦੀ ਨਾਲ ਮਾਂ ਮਰੀਅਮ, ਜਿਨ੍ਹਾਂ ਦਾ ਕਿ ਮੇਨ ਰੋਲ ਸੀ ਕ੍ਰਿਸਮਸ ਦੇ ਸਮੇਂ ਦੇ ਵਿੱਚ, ਉਹਨਾਂ ਦੇ ਬਾਰੇ ਵੀ ਆਪਾਂ ਤੁਹਾਡੇ ਨਾਲ ਜ਼ਰੂਰ ਗੱਲਬਾਤ ਕਰਾਂਗੇ। ਤਾਂ ਬਣੇ ਰਹਿਣਾ ਇਸ ਵੀਡੀਓ ਦੇ ਨਾਲ, ਫੁੱਲ ਵੀਡੀਓ ਦੇਖਿਓ, ਪੂਰੀ ਵੀਡੀਓ ਦੇਖਿਓ, ਫਿਰ ਤੁਹਾਨੂੰ ਸਾਰੀਆਂ ਗੱਲਾਂ ਸਮਝ ਲੱਗਣਗੀਆਂ। ਔਰ ਜੇ ਤੁਸੀਂ ਹਲੇ ਤੱਕ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, it's my humble request, ਇਸ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ ਔਰ ਜ਼ਰੂਰ ਸਾਨੂੰ ਦੱਸਿਆ ਕਰੋ ਕਮੈਂਟ ਕਰਕੇ ਕਿ ਤੁਹਾਨੂੰ ਵੀਡੀਓ ਕਿਸ ਤਰ੍ਹਾਂ ਦੀ ਲੱਗਦੀ ਹੈ। ਤਾਂ ਆਓ ਪਹਿਲਾਂ ਆਪਾਂ ਛੋਟੀ ਜਿਹੀ ਪ੍ਰਾਰਥਨਾ ਕਰਦੇ ਹਾਂ, ਪਰ ਸਭ ਤੋਂ ਪਹਿਲਾਂ ਮੇਰੀ ਤਰਫ ਤੋਂ, ਮੇਰੇ ਪਰਿਵਾਰ ਦੀ ਤਰਫ ਤੋਂ ਤੁਹਾਨੂੰ ਸਾਰਿਆਂ ਨੂੰ Merry Christmas and Happy New Year। ਤੁਹਾਨੂੰ ਖੁਦਾਵੰਦ ਦੇ ਜਨਮ ਦਿਹਾੜੇ ਦੀਆਂ ਬਹੁਤ ਬਹੁਤ ਮੁਬਾਰਕਾਂ ਹੋਣ। ਖੁਦਾਵੰਦ ਤੁਹਾਨੂੰ ਆਸ਼ੀਸ਼ ਤੇ ਬਰਕਤ ਦੇਵੇ, ਤੁਹਾਡੀਆਂ ਸਾਰੀਆਂ ਜ਼ਰੂਰਤਾਂ ਨੂੰ ਪ੍ਰਭੂ ਯਿਸੂ ਮਸੀਹ ਜੀ ਆਪਣੇ ਇਹ ਸ਼ਾਹੀ ਖਜ਼ਾਨੇ ਦੇ ਵਿੱਚੋਂ ਪੂਰੀਆਂ ਕਰੇ। ਤੇ ਲਓ ਜੀ, ਕਰਦੇ ਹਾਂ ਪ੍ਰੋਗਰਾਮ ਦਾ ਆਗਾਜ਼ ਦੁਆ ਨਾਲ। ਕਦੂਸ ਮਿਹਰਬਾਨ ਜ਼ਿੰਦਾ ਜਲਾਲੀ ਖੁਦਾ, ਅਸੀਂ ਤੇਰਾ ਸ਼ੁਕਰ ਕਰਦੇ ਹਾਂ, ਤੇਰੀ ਤਾਰੀਫ ਕਰਦੇ ਹਾਂ ਕਿ ਸਾਨੂੰ ਦੁਆ ਕਰਨ ਦਾ ਮੌਕਾ ਦਿੱਤਾ ਕਿ ਇਸ ਤਰ੍ਹਾਂ ਪਾਕ ਨਾਮ ਲੈ ਸਕੀਏ। ਐ ਪਿਤਾ ਪਰਮੇਸ਼ਰ, ਤੁਸੀਂ ਆਖਿਆ ਜਿੱਥੇ ਵੀ ਮੇਰੇ ਨਾਮ ਦੇ ਵਿੱਚ ਦੋ ਜਾਂ ਤਿੰਨ ਇਕੱਠੇ ਹੁੰਦੇ ਹਨ ਉੱਥੇ ਮੈਂ ਹਾਜ਼ਰ ਹਾਂ। ਔਰ ਸਾਡਾ ਈਮਾਨ, ਸਾਡਾ ਇਹ ਭਰੋਸਾ ਹੈ ਪਿਤਾ ਪਰਮੇਸ਼ਰ ਜੀ ਕਿ ਤੁਸੀਂ ਇਸ ਵੇਲੇ ਸਾਡੇ ਦਰਮਿਆਨ ਹਾਜ਼ਰ ਹੋ। ਪਿਤਾ ਪਰਮੇਸ਼ਰ ਜੀ, ਖਾਸ ਦੁਆ ਕਰਦਾ ਅੱਜ ਦੇ ਦਿਨ ਦੇ ਵਾਸਤੇ ਪਿਤਾ ਪਰਮੇਸ਼ਰ ਜੀ, ਜਿਹੜਾ ਸਾਡੇ ਵਾਸਤੇ ਤੁਸੀਂ ਸਾਨੂੰ ਇੱਕ ਬਖਸ਼ਿਆ ਹੈ ਪਿਤਾ ਪਰਮੇਸ਼ਰ ਜੀ। ਐ ਪਿਤਾ ਪਰਮੇਸ਼ਰ, ਅੱਜ ਦਾ ਦਿਨ ਪਿਤਾ ਪਰਮੇਸ਼ਰ ਜੀ ਸਾਰੇ ਵਾਸਤੇ ਮੁਬਾਰਕ ਦਿਨ ਹੈ ਪਿਤਾ ਪਰਮੇਸ਼ਰ ਜੀ, ਕਿਉਂਕਿ ਅੱਜ ਦੇ ਦਿਨ ਪਿਤਾ ਪਰਮੇਸ਼ਰ ਜੀ ਤੁਸੀਂ ਆਪਣਾ ਸਵਰਗੀ ਸਿੰਘਾਸਨ ਛੱਡ ਕੇ ਪਿਤਾ ਪਰਮੇਸ਼ਰ ਜੀ ਇਸ ਧਰਤੀ ਉੱਤੇ ਆਏ ਹੈਗੇ ਆ ਪਿਤਾ ਪਰਮੇਸ਼ਰ ਜੀ। ਪਿਤਾ ਪਰਮੇਸ਼ਰ, ਸਾਨੂੰ ਤੁਸੀਂ ਇੱਕ ਨਵੀਂ ਜ਼ਿੰਦਗੀ ਦਿੱਤੀ ਹੈ ਇਸ ਧਰਤੀ ਤੇ ਆ ਕੇ, ਜ਼ਮੀਨ ਤੇ ਆ ਕੇ ਪਿਤਾ ਪਰਮੇਸ਼ਰ ਜੀ, ਤੁਹਾਡਾ ਅਸੀਂ ਦਿਲੋਂ ਧੰਨਵਾਦ ਕਰਦੇ ਹਾਂ ਪਿਤਾ ਪਰਮੇਸ਼ਰ ਜੀ। ਪਿਤਾ ਪਰਮੇਸ਼ਰ, ਜਿੰਨੇ ਵੀ ਇਸ ਵੇਲੇ ਮੇਰੀ ਆਵਾਜ਼ ਨੂੰ ਪਿਤਾ ਪਰਮੇਸ਼ਰ ਇਸ ਪ੍ਰੋਗਰਾਮ ਨੂੰ ਦੇਖ ਰਹੇ ਨੇ, ਸੁਣ ਰਹੇ ਨੇ ਪਿਤਾ ਪਰਮੇਸ਼ਰ ਜੀ, ਉਹਨਾਂ ਸਾਰਿਆਂ ਦੀਆਂ ਜ਼ਰੂਰਤਾਂ ਨੂੰ ਆਪਣੇ ਸ਼ਾਹੀ ਖਜ਼ਾਨੇ ਦੇ ਵਿੱਚੋਂ ਪੂਰੀਆਂ ਕਰੋ ਪਿਤਾ ਪਰਮੇਸ਼ਰ ਜੀ। ਸਭ ਦੇ ਸਾਥ ਹੋਵੋ, ਸਭ ਦੀ ਮਦਦ ਕਰੋ ਪਿਤਾ ਪਰਮੇਸ਼ਰ ਜੀ। ਐ ਪਵਿੱਤਰ ਆਤਮਾ, ਮੈਨੂੰ ਗਾਈਡ ਕਰੋ ਤਾਂ ਜੋ ਮੈਂ ਇਮਾਨਦਾਰੀ ਦੇ ਨਾਲ, ਵਫਾਦਾਰੀ ਦੇ ਨਾਲ, ਸੱਚਾਈ ਦੇ ਨਾਲ ਪ੍ਰਭੂ ਯਿਸੂ ਮਸੀਹ ਜੀ ਤੁਹਾਡਾ ਪ੍ਰਚਾਰ ਕਰ ਸਕਾਂ ਪਿਤਾ ਪਰਮੇਸ਼ਰ ਜੀ। ਸਭ ਦੇ ਸਾਥ ਹੋਵੋ, ਸਭ ਦੀ ਮਦਦ ਕਰੋ। ਦੁਆ ਨੂੰ ਸੁਣਿਆ ਤੇ ਕਬੂਲ ਕੀਤਾ, ਯਿਸੂ ਨਾਸਰੀ ਦੇ ਨਾਮ ਵਿੱਚ ਮੰਗਦੇ ਹਾਂ, ਆਮੀਨ। ਹਾਲੇਲੂਇਆ, ਪ੍ਰੇਜ਼ the Lord. ਤੇ ਲਓ ਜੀ, ਕਰਦੇ ਹਾਂ ਪ੍ਰੋਗਰਾਮ ਦਾ ਆਗਾਜ਼ ਆਪਾਂ। ਔਰ ਅੱਜ ਦਾ ਜਿਹੜਾ ਆਪਣਾ ਵਿਸ਼ਾ ਹੈਗਾ ਆ ਉਹ ਕ੍ਰਿਸਮਸ ਦੇ ਬਾਰੇ ਹੈਗਾ ਆ ਕਿ ਕਿਉਂ ਆਪਾਂ ਕ੍ਰਿਸਮਸ ਮਨਾਉਂਦੇ ਆ। ਤੁਸੀਂ ਲਾਸਟ ਵੀਡੀਓ ਵੀ ਦੇਖੀ ਹੋਣੀ, ਉਹਦੇ ਵਿੱਚ ਵੀ ਆਪਾਂ ਦੱਸਿਆ ਸੀ, ਪਰ ਅੱਜ ਆਪਾਂ ਇੱਕ ਖਾਸ ਤੁਹਾਡੇ ਨਾਲ ਗੱਲਬਾਤ ਕਰਾਂਗੇ, ਇੱਕ ਖਾਸ ਜਿਹੜੀ ਆਪਾਂ ਇੱਕ ਖਾਸ ਤੁਹਾਡੇ ਨਾਲ ਗੱਲਬਾਤ ਕਰਾਂਗੇ ਜਿਸ ਦੇ ਵਿੱਚ ਆਪਾਂ ਜ਼ਿਕਰ ਕਰਾਂਗੇ ਜਿਹਨੂੰ ਪਰਮੇਸ਼ਵਰ ਨੇ ਸਾਰੇ ਨਬੀਆਂ ਤੋਂ ਪਹਿਲਾਂ ਚੁਣਿਆ ਗਿਆ। ਉਹ ਕੌਣ ਸੀ? ਉਹ ਸੀ ਮੁਕੱਦਸਾ ਮਰੀਅਮ, ਮਾਂ ਮਰੀਅਮ, ਵਰਜਿਨ ਮੈਰੀ। ਉਹਦੇ ਬਾਰੇ ਆਪਾਂ ਅੱਜ ਗੱਲਬਾਤ ਕਰਾਂਗੇ, ਕਿਉਂਕਿ ਜਦੋਂ ਘਰ ਦੇ ਵਿੱਚ ਕੋਈ ਵੀ ਬੱਚਾ ਪੈਦਾ ਹੁੰਦਾ ਹੈ ਨਾ, ਆਪਾਂ ਸਾਰੇ ਜਾ ਕੇ ਪਹਿਲਾਂ ਮਾਂ ਨੂੰ ਵਧਾਈਆਂ ਦਿੰਦੇ ਹਾਂ।
ਤੇ ਅੱਜ ਆਪਾਂ ਤੁਹਾਡੇ ਨਾਲ ਗੱਲਬਾਤ ਕਰਾਂਗੇ ਜੀ ਮੁਕੱਦਸਾ ਮਰੀਅਮ ਦੀ, ਮਾਂ ਮਰੀਅਮ ਦੀ, ਕਿ ਉਹਨਾਂ ਦਾ ਪ੍ਰਭੂ ਯਿਸੂ ਮਸੀਹ ਦੀ ਜ਼ਿੰਦਗੀ ਦੇ ਵਿੱਚ ਕੀ ਰੋਲ ਸੀਗਾ, ਇਹ ਤੁਹਾਡੇ ਨਾਲ ਆਪਾਂ ਗੱਲਬਾਤ ਕਰਾਂਗੇ। ਜਿਸ ਤਰ੍ਹਾਂ ਆਪਾਂ ਖੁਦਾਵੰਦ ਦੇ ਵਚਨ ਨੂੰ ਸਾਰੇ ਜਾਣਦੇ ਹੈਗੇ ਆ ਕਿ ਜਦੋਂ ਆਦਮ ਤੇ ਹਵਾ ਨੇ, ਸ਼ਾਰਟ 'ਚ ਪਹਿਲਾਂ ਦੱਸਾਂਗਾ ਕਿ ਜਦੋਂ ਆਦਮ ਤੇ ਹਵਾ ਨੇ ਗੁਨਾਹ ਕੀਤਾ ਸੀਗਾ ਤਾਂ ਉਸ ਵੇਲੇ ਕੀ ਹੋਇਆ ਸੀਗਾ। ਉਹਨਾਂ ਨੂੰ ਬਾਗੀ ਅਦਨ ਦੇ ਵਿੱਚੋਂ ਕੱਢ ਦਿੱਤਾ ਗਿਆ ਸੀਗਾ, ਉਹਨਾਂ ਨੂੰ ਸਜ਼ਾ ਮਿਲੀ। ਫਿਰ ਪ੍ਰਭੂ ਨੇ, ਖੁਦਾ ਬਾਪ ਨੇ ਆਪ ਮਾਂ ਮਰੀਅਮ ਦਾ ਔਰ ਪ੍ਰਭੂ ਯਿਸੂ ਮਸੀਹ ਦਾ ਆਉਣ ਦਾ ਐਲਾਨ ਕੀਤਾ ਗਿਆ। ਸਟਾਰਟਿੰਗ ਦੇ ਵਿੱਚ ਹੀ ਆਦਮ ਤੇ ਹਵਾ ਦੇ ਗੁਨਾਹ ਤੋਂ ਬਾਅਦ ਖੁਦਾ ਬਾਪ ਨੇ ਆਪ ਐਲਾਨ ਕੀਤਾ ਕਿ ਇਸ ਮੈਂ ਇਸ ਜ਼ਮੀਨ ਦੇ ਉੱਪਰ ਮਾਂ ਮਰੀਅਮ ਨੂੰ ਅਤੇ ਪ੍ਰਭੂ ਯਿਸੂ ਮਸੀਹ ਨੂੰ ਭੇਜਾਂਗਾ। ਬਾਗੇ ਅਦਨ ਦੇ ਵਿੱਚੋਂ ਖੁਦਾ ਨੇ ਇਨਸਾਨ ਨੂੰ ਬਾਹਰ ਕੱਢਿਆ ਔਰ ਗਤਸਮਨੀ ਬਾਗ ਦੇ ਵਿੱਚ, ਗੱਲ ਸੁਣਨ ਵਾਲੀ ਆ ਧਿਆਨ ਨਾਲ, ਤੁਹਾਨੂੰ ਸ਼ਾਇਦ ਕਿਸੇ ਨੇ ਦੱਸੀ ਨਹੀਂ ਹੋਵੇਗੀ, ਬਾਗੇ ਅਦਨ ਦੇ ਵਿੱਚੋਂ ਖੁਦਾ ਬਾਪ ਨੇ ਆਦਮ ਨੂੰ ਕੱਢਿਆ, ਉਸ ਤੋਂ ਗੁਨਾਹ ਪੈਦਾ ਹੋਇਆ। ਜਦੋਂ ਨੂੰ ਆਦਮ ਬਾਗੇ ਅਦਨ ਦੇ ਵਿੱਚੋਂ ਕੱਢਿਆ ਗਿਆ, ਉਸਨੇ ਗੁਨਾਹ ਕੀਤਾ ਬਾਗੇ ਅਦਨ ਦੇ ਵਿੱਚ, ਤਾਂ ਉਸ ਨੂੰ ਇਸ ਜ਼ਮੀਨ ਤੇ ਸੁੱਟਿਆ ਗਿਆ। ਔਰ ਗਤਸਮਨੀ ਬਾਗ ਦੇ ਵਿੱਚ ਪ੍ਰਭੂ ਯਿਸੂ ਮਸੀਹ ਨੇ ਸਾਡੇ ਵਾਸਤੇ ਪ੍ਰਾਰਥਨਾ ਕੀਤੀ। ਔਰ ਗਤਸਮਨੀ ਬਾਗ ਦੇ ਵਿੱਚ ਜਦੋਂ ਪ੍ਰਭੂ ਯਿਸੂ ਮਸੀਹ ਪ੍ਰਾਰਥਨਾ ਕਰ ਰਹੇ ਸੀਗੇ, ਉਹਨਾਂ ਨੇ ਇਹ ਵੀ ਆਖਿਆ ਕਿ ਪ੍ਰਭੂ ਜੀ, ਆਪਣੇ ਬਾਪ ਨੂੰ ਕਿ ਜੇ ਇਹ ਪਿਆਲਾ ਹੋ ਸਕਦਾ ਤੇ ਮੇਰੇ ਤੋਂ ਟਲ ਜਾਵੇ, ਪਰ ਫਿਰ ਵੀ ਮੇਰੀ ਨਹੀਂ ਸਗੋਂ ਤੇਰੀ ਮਰਜ਼ੀ ਪੂਰੀ ਹੋਵੇ। ਇਹ ਵੀ ਆਪਾਂ ਤੁਹਾਡੇ ਨਾਲ ਕਿਸੇ ਦਿਨ ਟੌਪਿਕ ਲੈ ਕੇ ਆਵਾਂਗੇ ਬਾਗੇ ਅਦਨ ਦਾ ਤੇ ਗਤਸਮਨੀ ਬਾਗ ਦੇ ਵਿੱਚ ਜਿਹੜਾ ਖੁਦਾ ਬਾਪ ਨੇ ਜਿਹੜੀ ਦੁਆ ਕੀਤੀ, ਇਹ ਵੀ ਤੁਹਾਡੇ ਨਾਲ ਇੱਕ ਦਿਨ ਟੌਪਿਕ ਸ਼ੇਅਰ ਕਰਾਂਗੇ। ਪਰ ਅੱਜ ਦਾ ਜਿਹੜਾ ਟੌਪਿਕ ਹੈ ਉਹ ਸਿਰਫ ਤੇ ਸਿਰਫ ਪ੍ਰਭੂ ਯਿਸੂ ਮਸੀਹ ਦੇ ਇਸ ਜ਼ਮੀਨ ਤੇ ਆਉਣ ਦਾ ਮਕਸਦ ਔਰ ਮਾਂ ਮਰੀਅਮ ਨੂੰ ਬਹੁਤ ਦੇਰ ਪਹਿਲਾਂ ਚੁਣ ਲਿਆ ਗਿਆ ਸੀਗਾ। ਜਦੋਂ ਜ਼ਬਰਾਈਲ ਫਰਿਸ਼ਤੇ ਨੇ ਮਾਂ ਮਰੀਅਮ ਨੂੰ ਮੈਸੇਜ ਦਿੱਤਾ, ਕਿਉਂਕਿ ਜ਼ਬਰਾਈਲ ਫਰਿਸ਼ਤਾ ਜਿਹੜਾ ਖੁਦਾਵੰਦ ਦਾ ਹੈਗਾ ਉਹ ਮੈਸੇਂਜਰ ਹੈ, ਉਹ ਸੁਨੇਹੇ ਦੇਣ ਨੂੰ ਖੁਦਾ ਬਾਪ ਨੇ ਰੱਖਿਆ ਹੋਇਆ ਹੈਗਾ। ਤਾਂ ਜਦੋਂ ਮਾਂ ਮਰੀਅਮ ਨੂੰ ਮੈਸੇਜ ਮਿਲਿਆ, ਨਬੀਆਂ ਨੇ ਬਹੁਤ ਸਾਰੇ ਨਬੀਆਂ ਨੇ ਬਹੁਤ ਸਾਰੀਆਂ ਪੇਸ਼ਨਗੋਈਆਂ ਕੀਤੀਆਂ ਕਿ ਪ੍ਰਭੂ ਯਿਸੂ ਮਸੀਹ ਇਸ ਦੁਨੀਆ ਦੇ ਵਿੱਚ ਆਵੇਗਾ, ਇੱਕ ਕੁਆਰੀ ਤੋਂ ਪੈਦਾ ਹੋਵੇਗਾ। ਔਰ ਜਦੋਂ ਇਹ ਮੈਸੇਜ ਨਬੀਆਂ ਦੇ ਥਰੂ ਇਸ ਜ਼ਮੀਨ ਤੇ ਆਇਆ ਤਾਂ ਬਹੁਤ ਸਾਰੀਆਂ ਜਿਹੜੀਆਂ ਔਰਤਾਂ ਸੀਗੀਆਂ ਉਹ ਆਪਣੇ ਆਪ ਨੂੰ ਪਾਕ ਅਤੇ ਪਵਿੱਤਰ ਰੱਖਦੀਆਂ ਸੀਗੀਆਂ ਕਿ ਸ਼ਾਇਦ ਉਹ ਔਰਤ ਕਿਤੇ ਮੈਂ ਤਾਂ ਨਹੀਂ। ਔਰਤਾਂ ਇਹ ਸੋਚਦੀਆਂ ਸੀ ਸ਼ਾਇਦ ਕਿਤੇ ਉਹ ਔਰਤ ਮੈਂ ਤਾਂ ਨਹੀਂ। ਪਰ ਪ੍ਰਭੂ ਯਿਸੂ ਮਸੀਹ, ਪਰ ਖੁਦਾ ਬਾਪ ਨੇ ਪਹਿਲਾਂ ਹੀ ਮਾਂ ਮਰੀਅਮ ਨੂੰ ਚੁਣਿਆ ਗਿਆ। ਜਦੋਂ ਜ਼ਬਰਾਈਲ ਫਰਿਸ਼ਤੇ ਨੇ ਆ ਕੇ ਮਾਂ ਮਰੀਅਮ ਨੂੰ ਮੈਸੇਜ ਦਿੱਤਾ ਕਿ ਸਲਾਮੇ ਮਰੀਅਮ, ਫਜ਼ਲ ਨਾਲ ਭਰੀ ਹੋਈ, ਖੁਦਾਵੰਦ ਤੇਰੇ ਨਾਲ ਹੈ। ਜਦੋਂ ਉਸਨੂੰ ਮੈਸੇਜ ਮਿਲਿਆ, ਉਸਨੇ ਉਸ ਮੈਸੇਜ ਨੂੰ ਐਕਸੈਪਟ ਕੀਤਾ। ਜਦੋਂ ਜ਼ਬਰਾਈਲ ਫਰਿਸ਼ਤੇ ਨੇ ਉਸਨੂੰ ਦੱਸਿਆ ਕਿ ਤੂੰ ਇੱਕ ਬੱਚੇ ਨੂੰ ਜਨਮ ਦੇਵੇਂਗੀ ਔਰ ਉਸ ਬੱਚੇ ਦਾ ਨਾਂ ਜਿਹੜਾ ਆ ਉਹ ਤੁਸੀਂ ਜੀਸਸ ਰੱਖਣਾ, ਇਮਾਨੂਅਲ ਰੱਖਣਾ, ਤਾਂ ਉਸਨੇ ਕਿਹਾ ਕਿ ਮੈਂ ਤਾਂ ਹਾਲੇ ਕਿਸੇ ਮਰਦ ਨੂੰ ਨਹੀਂ ਜਾਣਦੀ। ਪਰ ਖੁਦਾ ਜਿਹੜਾ ਜ਼ਬਰਾਈਲ ਫਰਿਸ਼ਤਾ ਸੀ ਉਸਨੇ ਕੀ ਆਖਿਆ ਕਿ ਇਹ ਸਾਰਾ ਕੁਝ ਜੋ ਵੀ ਹੋਵੇਗਾ ਇਹ ਪਵਿੱਤਰ ਆਤਮਾ ਦੇ ਰਾਹੀਂ ਹੋਵੇਗਾ।
ਮਾਂ ਮਰੀਅਮ ਨੇ ਉਸ ਮੈਸੇਜ ਨੂੰ ਐਕਸੈਪਟ ਕੀਤਾ। ਕਿ ਅਸੀਂ ਅੱਜ ਆਪਣੀਆਂ ਜ਼ਿੰਦਗੀਆਂ ਦੇ ਵਿੱਚ ਖੁਦਾ ਬਾਪ ਦੇ ਖੁਦਾ ਬਾਪ ਦੇ ਮੈਸੇਜ ਨੂੰ ਐਕਸੈਪਟ ਕਰਦੇ ਹਾਂ, ਜਾਂ ਅਸੀਂ ਆਪਣੀਆਂ ਜ਼ਿੰਦਗੀਆਂ ਦੇ ਵਿੱਚ ਮਾਂ ਮਰੀਅਮ ਨੂੰ ਐਕਸੈਪਟ ਕੀਤਾ ਹੈ? ਮੇਰਾ ਖਿਆਲ ਅਸੀਂ ਆਪਣੀਆਂ ਜ਼ਿੰਦਗੀਆਂ ਦੇ ਵਿੱਚ ਮਾਂ ਮਰੀਅਮ ਨੂੰ ਹਾਲੇ ਤੱਕ ਐਕਸੈਪਟ ਨਹੀਂ ਕੀਤਾ। ਬਹੁਤ ਸਾਰੇ ਜਿਹੜੇ ਪ੍ਰੀਚਰ ਹੈਗੇ ਆ, ਉਹ ਕਹਿ ਦਿੰਦੇ ਆ ਕਿ ਸਿਰਫ ਮਾਂ ਮਰੀਅਮ ਦਾ ਰੋਲ ਇੰਨਾ ਹੀ ਸੀਗਾ ਕਿ ਪ੍ਰਭੂ ਯਿਸੂ ਮਸੀਹ ਨੂੰ ਜਨਮ ਦੇਣਾ ਸੀ, ਬਾਅਦ ਉਹਦੇ ਵਿੱਚ ਉਹਦਾ ਕੋਈ ਰੋਲ ਨਹੀਂ ਸੀ। ਇਹ ਬਹੁਤ ਹੀ ਗਲਤ ਅਸੀਂ ਗੱਲ ਕਰਦੇ ਹੈਗੇ ਆ। ਇੱਕ ਮਾਂ ਦਾ ਰੋਲ ਬੱਚੇ ਦੀ ਜ਼ਿੰਦਗੀ ਦੇ ਵਿੱਚ ਉਦੋਂ ਤੱਕ ਰਹਿੰਦਾ ਆ ਜਦੋਂ ਤੱਕ ਉਹ ਬੱਚਾ ਜਵਾਨ ਨਹੀਂ ਹੋ ਜਾਂਦਾ। ਈਵਨ ਜਵਾਨੀ ਦੇ ਬਾਅਦ ਵੀ ਬੱਚਾ ਚਾਹੇ ਬੁੱਢਾ ਵੀ ਹੋ ਜਾਵੇ, ਤਾਂ ਵੀ ਮਾਂ ਦਾ ਰੋਲ ਰਹਿੰਦਾ ਹੈ। ਤਾਂ ਵੀ ਬੱਚਾ ਇਹੀ ਗੱਲ ਕਹਿੰਦਾ, ਜੇ ਬੱਚੇ ਦੇ ਕਿਸੇ ਦੇ ਸੱਟ ਲੱਗ ਜਾਂਦੀ ਆ, ਆਪਣੀ ਮਾਂ ਨੂੰ ਹੀ ਯਾਦ ਕਰਦਾ ਉਹ ਸੱਟ ਦੇ ਵੇਲੇ। ਤਾਂ ਕੀ ਅਸੀਂ ਕੀ ਸੋਚਦੇ ਹਾਂ ਕਿ ਪ੍ਰਭੂ ਯਿਸੂ ਮਸੀਹ ਆਪਣੀ ਮਾਂ ਨੂੰ ਪਿਆਰ ਨਹੀਂ ਕਰਦੇ ਸੀਗੇ? ਪ੍ਰਭੂ ਯਿਸੂ ਮਸੀਹ ਆਪਣੀ ਮਾਂ ਨੂੰ ਬਹੁਤ ਪਿਆਰ ਕਰਦੇ ਸੀਗੇ। ਪ੍ਰਭੂ ਯਿਸੂ ਮਸੀਹ ਨੇ ਜਿਹੜਾ ਪਹਿਲਾ ਮੌਜਜ਼ਾ ਕੀਤਾ, ਉਹ ਵੀ ਆਪਣੀ ਮਾਂ ਦੇ ਕਹਿਣ ਤੇ ਕੀਤਾ। ਇੱਥੋਂ ਪਤਾ ਚੱਲਦਾ ਆ ਕਿ ਪ੍ਰਭੂ ਯਿਸੂ ਮਸੀਹ ਕਿੰਨੇ ਆਗਿਆਕਾਰੀ ਸੀ ਆਪਣੀ ਮਾਂ ਦੇ ਨਾਲ। ਉਹਨਾਂ ਨੇ ਆਪਣੀ ਮਾਂ ਦਾ ਕਹਿਣਾ ਮੰਨਿਆ। ਪਹਿਲਾਂ ਉਹਨਾਂ ਨੇ ਨਾ ਕੀਤੀ, ਪਰ ਫਿਰ ਉਹਨਾਂ ਨੂੰ ਪਤਾ ਸੀ ਕਿ ਬਹੁਤ ਸਾਰੇ ਲੋਕ ਇੱਥੇ ਦੇਖ ਰਹੇ ਨੇ। ਉਹਨਾਂ ਨੇ ਆਪਣੀ ਮਾਂ ਦਾ ਕਹਿਣਾ ਮੰਨ ਕੇ ਪਹਿਲਾ ਮਿਰੇਕਲਸ ਆਪਣੀ ਮਾਂ ਦੇ ਕਹਿਣ ਤੇ ਕੀਤਾ। ਤਾਂ ਫਿਰ ਅਸੀਂ ਕਿੱਦਾਂ, ਅਸੀਂ ਕਿਉਂ ਨਹੀਂ ਪ੍ਰਭੂ ਯਿਸੂ ਮਸੀਹ ਦੀ ਮਾਂ ਨੂੰ ਮੰਨਦੇ? ਅਸੀਂ ਕਿਉਂ ਨਹੀਂ ਉਹਦੀ ਰਿਸਪੈਕਟ ਕਰਦੇ? ਉਹ ਸਾਡੇ ਖੁਦਾਵੰਦ ਦੀ ਮਾਂ ਹੈ। ਖੁਦਾਵੰਦ ਨੂੰ ਅਸੀਂ ਪਿਆਰ ਕਰਦੇ ਹਾਂ, ਪਰ ਅਸੀਂ ਉਹਦੀ ਮਾਂ ਨੂੰ ਪਿਆਰ ਨਹੀਂ ਕਰਦੇ। ਇਹ ਕਿਸ ਤਰ੍ਹਾਂ ਹੋ ਸਕਦਾ ਹੈਗਾ? ਜੇ ਤੁਸੀਂ ਮੇਰੇ ਦੋਸਤ ਹੋ ਜਾਂ ਮੈਂ ਤੁਹਾਡਾ ਦੋਸਤ ਹਾਂ, ਤੁਸੀਂ ਮੈਨੂੰ ਪਿਆਰ ਕਰਦੇ ਜਾਂ ਮੈਂ ਤੁਹਾਨੂੰ ਪਿਆਰ ਕਰਦਾ, ਤੁਸੀਂ ਮੇਰੀ ਮਾਂ ਨੂੰ ਪਿਆਰ ਨਹੀਂ ਕਰਦੇ, ਤਾਂ ਮੈਨੂੰ ਇਹ ਗੱਲ ਪਸੰਦ ਨਹੀਂ ਆਵੇਗੀ। ਮਾਂ ਨੂੰ ਪਿਆਰ ਕਰਨਾ ਬਹੁਤ ਜ਼ਰੂਰੀ ਹੈ। ਖੁਦਾਵੰਦ ਦੇ ਦਸਾਂ ਹੁਕਮਾਂ ਦੇ ਵਿੱਚੋਂ ਵੀ ਲਿਖਿਆ ਗਿਆ ਨਾ, ਜੇ ਖੁਦਾ ਦੇ ਦਸ ਹੁਕਮ ਸਾਨੂੰ ਇਹ ਸਿਖਾਉਂਦੇ ਨੇ ਕਿ ਆਪਣੇ ਮਾਂ-ਬਾਪ ਦੀ ਇੱਜ਼ਤ ਕਰਨੀ, ਤਾਂ ਕੀ ਗੱਲ ਜਿਸ ਖੁਦਾ ਨੇ ਸਾਨੂੰ ਇਹ ਦਸ ਹੁਕਮ ਦਿੱਤੇ ਆ, ਜੇ ਅਸੀਂ ਉਹਦੀ ਮਾਂ ਦੀ ਇੱਜ਼ਤ ਨਹੀਂ ਕਰਦੇ, ਤਾਂ ਕੀ ਉਹ ਸਾਨੂੰ ਐਕਸੈਪਟ ਕਰੇਗਾ ਪ੍ਰਭੂ ਜੀ? ਨਹੀਂ। ਬਹੁਤ ਸਾਰੇ ਲੋਕਾਂ ਦਾ ਇਹ ਵੀ ਕਹਿਣਾ ਜੀ, ਜਿਹੜੇ ਕੈਥੋਲਿਕ ਲੋਕ ਨੇ ਉਹ ਮਾਂ ਮਰੀਅਮ ਦੇ ਅੱਗੇ ਦੁਆ ਕਰਦੇ ਆ। ਜ਼ਰੂਰ ਕਰਦੇ ਆ, ਕਰਦੇ ਆ, ਕਰਾਂਗੇ ਔਰ ਕਰਦੇ ਰਵਾਂਗੇ, ਕਿਉਂਕਿ ਖੁਦਾਵੰਦ ਦੀ ਮਾਂ ਦੇ ਅੱਗੇ ਅਸੀਂ ਜਦੋਂ ਦੁਆ ਕਰਦੇ ਆ ਤਾਂ ਖੁਦਾਵੰਦ ਸਾਡੀਆਂ ਦੁਆਵਾਂ ਨੂੰ ਬਹੁਤ ਜਲਦੀ ਸੁਣਦਾ ਹੈਗਾ। ਇੱਕ ਪ੍ਰਚਾਰਕ ਦੀ ਮਾਂ, ਇੱਕ ਪ੍ਰਚਾਰਕ ਦੀ ਵਾਈਫ ਦੇ ਅੱਗੇ ਅਸੀਂ ਕਹਿ ਦਿੰਦੇ ਹਾਂ ਕਿ ਇਹ ਸਾਡੀ ਸਪਿਰਚੁਅਲ ਮਦਰ ਆ ਤੇ ਇਹਦੇ ਕੋਲੋਂ ਸਾਨੂੰ ਦੁਆ ਕਰਨੀ ਚਾਹੀਦੀ ਹੈ, ਸਾਡੇ ਵਾਸਤੇ ਦੁਆ ਕਰੇ। ਕੀ ਖੁਦਾਵੰਦ ਇੱਕ ਪ੍ਰਚਾਰਕ ਦੀ ਮਾਂ ਦੀ ਜ਼ਿਆਦਾ ਸੁਣੇਗਾ ਜਾਂ ਉਹ ਆਪਣੀ ਮਾਂ ਦੀ ਜ਼ਿਆਦਾ ਸੁਣੇਗਾ? ਹਮੇਸ਼ਾ ਪ੍ਰਭੂ ਯਿਸੂ ਮਸੀਹ ਆਪਣੀ ਮਾਂ ਦੀ ਹੀ ਸੁਣੇਗਾ ਪਹਿਲਾਂ ਦੁਆ, ਕਿਉਂਕਿ ਇਸ ਜ਼ਮੀਨ ਦੇ ਵਿੱਚ ਜਦੋਂ ਗੁਨਾਹ ਹੋਇਆ ਸੀ, ਤਿੰਨ ਲੋਕਾਂ ਦੇ ਔਰ ਜਿਹੜੇ ਤਿੰਨ ਲੋਕ ਸੀ ਗੁਨਾਹ ਦੇ ਵਿੱਚ ਸ਼ਾਮਲ ਸੀ, ਆਦਮ, ਹਵਾ ਔਰ ਸ਼ੈਤਾਨ। ਤਾਂ ਨਜਾਤ ਦੇ ਵਿੱਚ ਵੀ ਤਿੰਨ ਲੋਕੀ ਹੀ ਸ਼ਾਮਲ ਸੀ, ਜ਼ਬਰਾਇਲ ਫਰਿਸ਼ਤਾ, ਮਾਂ ਮਰੀਅਮ ਔਰ ਪ੍ਰਭੂ ਯਿਸੂ ਮਸੀਹ। ਇਹ ਨਜਾਤ ਜਿਹੜੀ ਆ, ਇਹ ਤਿੰਨ ਲੋਕਾਂ ਤੋਂ ਆਈ ਹੈਗੀ ਆ। ਤਾਂ ਇਸ ਕਰਕੇ ਮੈਂ ਤੁਹਾਡੇ ਮੂਹਰੇ ਹੱਥ ਜੋੜ ਕੇ ਇਹੀ ਮ- ਬੇਨਤੀ ਕਰਦਾ ਕਿ ਮਾਂ ਨੂੰ ਮੁਬਾਰਕਬਾਦਾਂ ਦੇਣੀਆਂ ਬਹੁਤ ਜ਼ਰੂਰੀ ਹੈ। ਜਿਸ ਤਰ੍ਹਾਂ ਦੁਨਿਆਵੀ ਜ਼ਿੰਦਗੀ ਦੇ ਵਿੱਚ ਜਦੋਂ ਕਿਸੇ ਦੇ ਘਰ ਬੱਚਾ ਪੈਦਾ ਹੁੰਦਾ ਹੈ ਤਾਂ ਆਪਾਂ ਉਹਦੀ ਮਾਂ ਨੂੰ ਜਾ ਕੇ ਮੁਬਾਰਕਾਂ ਦਿੰਦੇ ਆ ਨਾ, ਕਿ ਧੀਏ, ਤੈਨੂੰ ਬਹੁਤ ਬਹੁਤ ਮੁਬਾਰਕਾਂ, ਤੇਰੇ ਘਰ ਬੱਚਾ ਪੈਦਾ ਹੋਇਆ, ਬੇਟੀ ਪੈਦਾ ਹੋਈ ਜਾਂ ਬੇਟਾ ਪੈਦਾ ਹੋਇਆ। ਤਾਂ ਜਦੋਂ ਮਾਂ ਮਰੀਅਮ ਦੀ ਵਾਰੀ ਆਉਂਦੀ ਆ, ਉਦੋਂ ਪਤਾ ਨਹੀਂ ਸਾਨੂੰ ਕੀ ਹੋ ਜਾਂਦਾ ਹੈਗਾ। ਮਾਂ ਮਰੀਅਮ ਦੀ ਜੇ ਤੁਸੀਂ ਰਿਸਪੈਕਟ ਕਰੋਗੇ ਤਾਂ ਖੁਦਾਵੰਦ ਤੁਹਾਨੂੰ ਬਹੁਤ ਸਾਰਾ ਬਲੈਸ ਕਰੇਗਾ। ਬਹੁਤ ਸਾਰੇ ਲੋਕਾਂ ਨੇ ਇਹ ਵੀ ਕਹਿਣਾ ਜੀ, ਮਾਂ ਮਰੀਅਮ ਦੇ ਅੱਗੇ ਕਿਉਂ ਅਸੀਂ ਦੁਆ ਕਰਦੇ ਹਾਂ? ਹਾਂ, ਪ੍ਰਭੂ ਦੀ ਮਾਂ ਆ, ਉਹ ਉਹ ਯਿਸੂ ਮਸੀਹ ਨਹੀਂਗਾ ਵੀ ਉਹ ਉਹਦੇ ਉਹਦੇ ਰਾਹੀਂ ਨਜਾਤ ਨਹੀਂ ਆਈ? ਨਜਾਤ ਹੀ ਉਹਦੇ ਰਾਹੀਂ ਆਈ ਆ। ਮਾਂ ਮਰੀਅਮ ਨੇ ਮੈਸੇਜ ਜਿਹੜਾ ਐਕਸੈਪਟ ਕੀਤਾ, ਜੇ ਉਹ ਮੈਸੇਜ ਐਕਸੈਪਟ ਨਾ ਕਰਦੀ ਤਾਂ ਫਿਰ ਕੀ ਹੋ ਸਕਦਾ ਸੀਗਾ? ਉਹਨੂੰ ਖੁਦਾ ਨੇ ਬਣਾਇਆ, ਇਸ ਜ਼ਮੀਨ ਤੇ ਘੱਲਿਆ ਹੀ ਇਹ ਸੀ, ਇਸ ਕਰਕੇ ਉਹ ਪਾਕ ਤੇ ਪਵਿੱਤਰ ਔਰਤ ਸੀਗੀ, ਕਿਉਂਕਿ ਜਿਸ ਖੁਦਾ ਨੇ ਮਾਂ ਮਰੀਅਮ ਤੋਂ ਪੈਦਾ ਹੋਣਾ ਸੀਗਾ, ਉਹ ਵੀ ਪਵਿੱਤਰ, ਮਾਂ ਮਰੀਅਮ ਵੀ ਪਵਿੱਤਰ, ਤਾਂ ਪ੍ਰਭੂ ਯਿਸੂ ਮਸੀਹ ਦਾ ਦੁਨਿਆਵੀ ਬਾਪ ਉਹ ਵੀ ਪਵਿੱਤਰ। ਮਾਂ ਮਰੀਅਮ ਦਾ ਜਿਹੜਾ ਸੀਗਾ ਸੰਤ ਯੂਸਫ, ਦੁਨਿਆਵੀ ਹਸਬੈਂਡ ਸੀ, ਜਿਸਮਾਨੀ ਹਸਬੈਂਡ ਨਹੀਂ ਸੀ, ਠੀਕ ਹੈ ਨਾ? ਉਹਨਾਂ ਦਾ ਜਿਹੜਾ ਰਿਸ਼ਤਾ ਸੀਗਾ, ਮਾਂ ਮਰੀਅਮ ਦਾ ਰਿਸ਼ਤਾ ਜਿਹੜਾ ਸੀਗਾ ਸੰਤ ਯੂਸਫ ਜੀ ਦੇ ਨਾਲ, ਉਹ ਰੂਹਾਨੀ ਰਿਸ਼ਤਾ ਸੀਗਾ, ਜਿਸਮਾਨੀ ਰਿਸ਼ਤਾ ਕੋਈ ਨਹੀਂ ਸੀਗਾ। ਨਾ ਹੀ ਮਾਂ ਮਰੀਅਮ ਦੇ ਹੋਰ ਬੱਚੇ ਸੀਗੇ, ਕਿਉਂਕਿ ਉਹਨਾਂ ਦਾ ਰਿਸ਼ਤਾ ਹੀ ਨਹੀਂ ਸੀਗਾ ਜਿਸਮਾਨੀ ਸੰਤ ਯੂਸਫ ਦਾ ਤਾਂ ਮਾਂ ਮਰੀਅਮ ਦਾ, ਤਾਂ ਬੱਚੇ ਕਿੱਥੋਂ ਹੋ ਗਏ ਫਿਰ? ਇਹ ਵੀ ਤੁਹਾਡੇ ਨਾਲ ਗੱਲਬਾਤ ਕਿਤੇ ਜ਼ਰੂਰ ਕਰਾਂਗੇ ਕਿ ਮਾਂ ਮਰੀਅਮ ਦੇ ਹੋਰ ਬੱਚੇ ਨਹੀਂ ਸੀ, ਸਿਰਫ ਇੱਕੋ ਹੀ ਬੇਟਾ ਸੀਗਾ, ਉਹ ਸੀ ਪ੍ਰਭੂ ਯਿਸੂ ਮਸੀਹ, ਇਕਲੌਤਾ ਬੇਟਾ। ਜਦੋਂ ਅਸੀਂ ਸੰਤ ਮਤੀ ਦੀ ਅੰਜੀਲ ਪੜ੍ਹਦੇ ਹਾਂ, ਉਹਦਾ ਪਹਿਲਾ ਬਾਬ, ਜਿੱਥੇ ਦਾਊਦ ਦੀ ਵੰਸ਼ਾਵਲੀ ਦੇ ਬਾਰੇ, ਖੁਦਾਵੰਦ ਦੀ ਦਾਊਦ ਦੀ ਵੰਸ਼ਾਵਲੀ ਦੇ ਬਾਰੇ ਲਿਖਿਆ ਆ, ਉੱਥੇ ਜਦੋਂ ਅਸੀਂ ਪਹਿਲੇ ਬਾਬ ਦੀ ਅੱਠਵੀਂ ਨੌਵੀਂ ਆਇਤ ਨੂੰ ਪੜ੍ਹਦੇ ਹਾਂ, ਉੱਥੇ ਲਿਖਿਆ ਕਿ ਮਰੀਅਮ ਸੇ ਯਿਸੂ ਪੈਦਾ ਹੁਆ। ਜੇ ਬਾਕੀ ਬੱਚੇ ਵੀ ਮਾਂ ਮਰੀਅਮ ਦੇ ਹੁੰਦੇ ਤਾਂ ਉੱਥੇ ਲਿਖਿਆ ਜਾਣਾ ਸੀਗਾ, ਉੱਥੇ ਲਿਖਿਆ ਨਹੀਂਗਾ। ਸਟਾਰਟਿੰਗ ਦੇ ਵਿੱਚ ਹੀ ਕਲੀਅਰ ਕਰਤਾ ਸੀਗਾ ਕਿ ਮਾਂ ਮਰੀਅਮ ਦੇ ਹੋਰ ਬੱਚੇ ਨਹੀਂ ਸੀ। ਇਸ ਕਰਕੇ ਤੁਹਾਡੇ ਮੂਹਰੇ ਹੱਥ ਜੋੜ ਕੇ ਬੇਨਤੀ ਮੈਂ ਇਹੀ ਕਰਦਾ ਹਾਂ ਕਿ ਜਿਸ ਤਰ੍ਹਾਂ ਤੁਸੀਂ ਆਪਣੀ ਮਾਂ ਦੀ ਰਿਸਪੈਕਟ ਕਰਦੇ ਆ ਜਾਂ ਆਪਣੇ ਪਾਸਟਰਾਂ ਦੀ ਬੀਵੀਆਂ ਦੀ ਰਿਸਪੈਕਟ ਕਰਦੇ ਆ, ਉਸੇ ਤਰ੍ਹਾਂ ਹੀ ਤੁਸੀਂ ਮਾਂ ਮਰੀਅਮ ਦੀ ਵੀ ਰਿਸਪੈਕਟ ਕਰੋ। ਜੇ ਤੁਹਾਨੂੰ ਕਿਸੇ ਚੀਜ਼ ਦੀ ਲੋੜ ਆ, ਤੁਹਾਨੂੰ ਕੋਈ ਦੁੱਖ ਆ, ਕੋਈ ਤਕਲੀਫ ਆ, ਤੁਸੀਂ ਮਾਂ ਮਰੀਅਮ ਦੇ ਅੱਗੇ ਪ੍ਰਾਰਥਨਾ ਕਰ ਸਕਦੇ ਆ। ਇਹ ਬਾਈਬਲ ਦੇ ਵਿੱਚ ਮਨਾ ਨਹੀਂਗਾ ਕਿ ਤੁਸੀਂ ਮਾਂ ਮਰੀਅਮ ਦੇ ਵਿੱਚ ਲਈ ਪ੍ਰਾਰਥਨਾ ਨਹੀਂ ਕਰ ਸਕਦੇ। ਬਾਈਬਲ ਦੇ ਵਿੱਚ ਕੁਛ ਮਨਾ ਨਹੀਂਗਾ ਕਿ ਤੁਸੀਂ ਕਿਸੇ ਦੇ ਮੂਹਰੇ, ਤੁਸੀਂ ਸੰਤਾਂ ਦੇ ਅੱਗੇ ਵੀ ਦੁਆ ਕਰ ਸਕਦੇ ਆ। ਬਹੁਤ ਸਾਰੇ ਪ੍ਰਚਾਰਕ ਜਿਹੜੇ ਕਹਿੰਦੇ ਆ ਕਿ ਸੰਤਾਂ ਦੇ ਮੂਹਰੇ ਤੁਸੀਂ ਪ੍ਰਚਾਰ, ਪਾਸਟਰਾਂ ਨਾਲੋਂ ਜਾਂ ਪ੍ਰਚਾਰਕਾਂ ਨਾਲੋਂ ਬਿਹਤਰ ਹੈ ਤੁਸੀਂ ਜਿਹੜੇ ਖੁਦਾਵੰਦ ਦੇ ਸੰਤ ਹੋਏ ਆ, ਉਹਨਾਂ ਦੇ ਅੱਗੇ ਵੀ ਪ੍ਰਾਰਥਨਾ ਕਰ ਸਕਦੇ ਹੈਗੇ ਆ।
ਠੀਕ ਹੈ ਨਾ? ਤਾਂ ਇਹ ਨਾ ਆਪਾਂ ਸੋਚੀਏ ਕਿ ਸਿਰਫ ਪ੍ਰਚਾਰਕ ਹੀ ਇਹ ਜਿਹੜੇ ਹੈਗੇ ਆ, ਜਾਂ ਜਿਹੜੇ ਪ੍ਰੀਸਟ ਹੈਗੇ ਆ, ਜਾਂ ਜਿਹੜੇ ਕੈਥੋਲਿਕ ਪ੍ਰੀਸਟ ਹੈਗੇ ਆ, ਜਾਂ ਕੋਈ ਬਿਸ਼ਪ ਆ, ਅਸੀਂ ਉਹਨਾਂ ਨੂੰ ਅੱਗੇ ਜਾ ਕੇ ਅਰਦਾਸਾਂ ਕਰੀਏ ਤਾਂ ਉਹੀ ਸਾਡੀਆਂ ਦੁਆਵਾਂ ਅੱਗੇ ਲੈ ਕੇ ਜਾਣਗੇ। ਨਹੀਂ, ਤੁਸੀਂ ਆਪਣੀਆਂ ਦੁਆਵਾਂ ਖੁਦ ਵੀ ਕਰ ਸਕਦੇ ਆ। ਤੁਹਾਡੀ ਹੀ ਵੀ ਖੁਦਾ ਦੁਆ ਓਨੀ ਹੀ ਸੁਣੇਗਾ ਜਿੰਨੀ ਉਹ ਕਿਸੇ ਪ੍ਰਚਾਰਕ ਦੀ ਸੁਣਦਾ ਹੈ, ਕਿਉਂਕਿ ਖੁਦਾ ਬਾਪ ਨੇ, ਪ੍ਰਭੂ ਯਿਸੂ ਮਸੀਹ ਨੇ ਇਸ ਦੁਨੀਆ ਦੇ ਵਿੱਚ ਜੇ ਜਨਮ ਲਿਆ ਹੈ, ਉਹ ਸਾਰਿਆਂ ਦੇ ਲਈ ਆਇਆ, ਇਕੱਲੇ ਪ੍ਰਚਾਰਕਾਂ ਦੇ ਲਈ ਨਹੀਂ ਲਿਆ। ਔਰ ਤੁਸੀਂ ਜਾਣਦੇ ਹੋ ਕਿ ਜਦੋਂ ਪ੍ਰਭੂ ਯਿਸੂ ਮਸੀਹ ਦੀ ਖੁਸ਼ਖਬਰੀ ਸੁਣਾਈ ਗਈ, ਉਹ ਸਭ ਤੋਂ ਪਹਿਲਾਂ ਗਰੀਬ ਲੋਕਾਂ ਨੂੰ ਸੁਣਾਈ ਗਈ, ਚਰਵਾਹਿਆਂ ਨੂੰ ਸੁਣਾਈ ਗਈ। ਜਦੋਂ ਚਰਵਾਹੇ ਆਪਣੀਆਂ ਭੇਡਾਂ ਨੂੰ ਚਾਰਦੇ ਸੀ ਰਾਤ ਨੂੰ, ਤਾਂ ਉਹਨਾਂ ਨੂੰ ਸਭ ਤੋਂ ਪਹਿਲਾਂ ਮੈਸੇਜ ਮਿਲਿਆ। ਉਹਨਾਂ ਨੇ ਕਿਹਾ, ਖੁਸ਼ਖਬਰੀ ਤੁਹਾਡੇ ਵਾਸਤੇ ਖੁਸ਼ਖਬਰੀ ਆ, ਅੱਜ ਮੇਰੇ ਵਾਸਤੇ ਔਰ ਤੁਹਾਡੇ ਵਾਸਤੇ ਵੀ ਇਹ ਖੁਸ਼ਖਬਰੀ ਆ ਕਿ ਦੁਨੀਆ ਦਾ ਨਜਾਤ ਦਹਿੰਦਾ ਖੁਦਾ ਪੈਦਾ ਹੋਇਆ ਹੈ। ਉਹਦੇ ਕੋਲ ਆਓ, ਉਹਦੀ ਸੁਣੋ, ਉਹਦੇ ਫਾਲੋਅਰਸ ਬਣੋ, ਨਾ ਕਿ ਇੱਧਰ ਉੱਧਰ ਲੋਕਾਂ ਦੇ ਫਾਲੋਅਰਸ ਬਣੋ। ਖੁਦਾ ਦਾ ਵਚਨ ਆਪ ਪੜ੍ਹੋ, ਪ੍ਰਭੂ ਯਿਸੂ ਮਸੀਹ ਦੇ ਫਾਲੋਅਰ ਬਣੋ। ਜਿਸ ਤਰ੍ਹਾਂ ਗਡਰੀਆਂ ਨੂੰ ਖੁਸ਼ਖਬਰੀ ਉਹਨਾਂ ਨੇ ਐਕਸੈਪਟ ਕੀਤੀ, ਉਹਨਾਂ ਨੂੰ ਫਰਿਸ਼ਤੇ ਨੇ ਕਿਹਾ ਕਿ ਜਾਓ, ਜਾ ਕੇ ਦਰਸ਼ਨ ਕਰਕੇ ਆਓ, ਤਾਂ ਉਹ ਦਰਸ਼ਨ ਕਰਨ ਗਏ। ਇਸੇ ਤਰ੍ਹਾਂ ਹੀ ਸਾਡੀਆਂ ਜ਼ਿੰਦਗੀਆਂ ਦੇ ਵਿੱਚ ਵੀ ਜਦ ਸਾਨੂੰ ਪਤਾ ਕਿ ਪ੍ਰਭੂ ਯਿਸੂ ਮਸੀਹ ਨਜਾਤ ਦਹਿੰਦਾ ਖੁਦਾ ਹੈਗੇ ਆ, ਉਹਨਾਂ ਕੋਲ ਇਟਰਨਲ ਲਾਈਫ ਹੈਗੀ ਆ, ਤਾਂ ਸਾਨੂੰ ਵੀ ਪ੍ਰਭੂ ਯਿਸੂ ਮਸੀਹ ਦੇ ਕੋਲ ਆਉਣਾ ਚਾਹੀਦਾ ਹੈਗਾ ਆ। ਗੁੱਡ ਸ਼ੈਪਰਡ ਸਿਰਫ ਇੱਕੋ ਹੀ ਆ, ਉਹ ਹੈਗਾ ਪ੍ਰਭੂ ਯਿਸੂ ਮਸੀਹ। ਸਪਿਰਚੁਅਲ ਮਦਰ ਇੱਕੋ ਹੀ ਆ, ਉਹ ਹੈਗੀ ਆ ਮਾਂ ਮਰੀਅਮ। ਜਿਸ ਤਰ੍ਹਾਂ ਆਮ ਔਰਤ ਇੱਕ ਨਵੀਂ ਜ਼ਿੰਦਗੀ ਉਹਨੂੰ ਮਿਲਦੀ ਆ ਜਦੋਂ ਉਹ ਬੱਚੇ ਨੂੰ ਪੈਦਾ ਕਰਦੀ ਆ, ਮਾਂ ਮਰੀਅਮ ਨੇ ਵੀ ਆਪਣੀ ਜਾਨ ਦੀ ਬਾਜੀ ਲਗਾ ਕੇ ਖੁਦਾ ਬਾਪ ਨੂੰ ਪੈਦਾ ਕੀਤਾ। ਜਿਸ ਤਰ੍ਹਾਂ ਬਚਨ ਦੇ ਵਿੱਚ ਲਿਖਿਆ ਹੋਇਆ ਹੈ ਕਿ ਮੈਂ ਮਾਂ ਦੇ ਪੇਟ ਤੋਂ ਹੀ ਤੁਹਾਨੂੰ ਜਾਣਦਾ ਹਾਂ, ਇਸੇ ਤਰ੍ਹਾਂ ਹੀ ਮਾਂ ਮਰੀਅਮ ਨੂੰ ਜਦੋਂ ਘੱਲਿਆ ਗਿਆ ਸੀਗਾ, ਖੁਦਾ ਨੇ ਮਾਂ ਮਰੀਅਮ ਨੂੰ ਇਸੇ ਕਰਕੇ ਇਸ ਜ਼ਮੀਨ ਤੇ ਘੱਲਿਆ ਸੀ ਕਿਉਂਕਿ ਪ੍ਰਭੂ ਯਿਸੂ ਮਸੀਹ ਨੇ ਮਾਂ ਮਰੀਅਮ ਦੀ ਕੁੱਖ ਤੋਂ ਪੈਦਾ ਹੋਣਾ ਸੀਗਾ। ਕਿੰਨੀ ਮਹਾਨ ਮਾਂ ਆ ਉਹ। ਜਦੋਂ ਮਾਂ ਮਰੀਅਮ ਐਲਿਜ਼ਬਥ ਦੇ ਕੋਲ ਗਈ ਸੀਗੀ, ਉਹਨੇ ਕੀ ਕਿਹਾ ਸੀ ਐਲਿਜ਼ਬਥ ਨੇ? ਸੰਤ ਯੋਹੰਨਾ ਦੀ ਮਾਂ ਜਿਹੜੀ ਸੀ ਐਲਿਜ਼ਬਥ, ਉਹਨੇ ਕਿਹਾ ਸੀ ਕਿ ਮੈਂ ਧੰਨ ਆ ਕਿ ਮੇਰੇ ਪ੍ਰਭੂ ਦੀ ਮਾਂ ਮੇਰੇ ਘਰ ਆਈ। ਤਾਂ ਅਸੀਂ ਕੀ ਕਹਿੰਦੇ ਹਾਂ? ਅਸੀਂ ਮਾਂ ਨੂੰ ਮਾਂ, ਪ੍ਰਭੂ ਦੀ ਮਾਂ ਦੀ ਅਸੀਂ ਰਿਸਪੈਕਟ ਹੀ ਨਹੀਂ ਕਰਦੇ। ਕਿੰਨੀ ਮਾੜੀ ਗੱਲ ਹੈ ਸਾਡੇ ਲਈ। ਖੁਦਾ ਦੇ ਵਚਨ ਦੇ ਵਿੱਚ ਲਿਖਿਆ ਕਿ ਜਿਹੜੀਆਂ ਬੀਤ ਗਈਆਂ ਜਨਰੇਸ਼ਨਾਂ ਜਾਂ ਆਉਣ ਵਾਲੀਆਂ ਜਨਰੇਸ਼ਨਾਂ ਜਾਂ ਹੁਣ ਜਿਹੜੀਆਂ ਪ੍ਰੈਜ਼ੈਂਟ ਜਨਰੇਸ਼ਨਾਂ, ਖੁਦਾ ਨੇ ਕਿਹਾ, ਮਾਂ ਨੇ ਕਿਹਾ ਕਿ ਮੈਨੂੰ ਧੰਨ ਆਖਣਗੀਆਂ। ਤੁਸੀਂ ਧੰਨ ਤਾਂ ਕੀ ਆਖਣਾ, ਤੁਸੀਂ ਤਾਂ ਮਾਂ ਵੀ ਨਹੀਂ ਮੰਨਦੇ। ਔਰ ਮਾਂ ਦਾ ਇੱਕ ਰਿਸ਼ਤਾ ਸ- ਖੁਦਾਵੰਦ ਸਾਡੇ ਨਾਲ ਜੋੜ ਕੇ ਗਿਆ ਹੋਇਆ। ਖੁਦਾ ਸਾਡਾ ਪ੍ਰਭੂ ਯਿਸੂ ਮਸੀਹ ਸਾਡੀ ਮਾਂ ਮਰੀਅਮ ਦੇ ਨਾਲ ਸਾਡਾ ਇੱਕ ਰਿਸ਼ਤਾ ਬਣਾ ਕੇ ਗਿਆ ਹੈਗਾ ਆ। ਐਵੇਂ ਨਹੀਂ ਅਸੀਂ ਮਾਂ ਕਹਿੰਦੇ, ਉਹ ਇੱਕ ਰਿਸ਼ਤਾ ਸਾਡਾ ਬਣਾ ਕੇ ਗਿਆ। ਜਦੋਂ ਪ੍ਰਭੂ ਮਸੀਹ ਜਦੋਂ ਸਲੀਬ ਦੇ ਉੱਪਰ ਆਪਣੀ ਕੁਰਬਾਨੀ ਦੇਣ ਲੱਗੇ ਸੀ, ਉਹਨਾਂ ਨੇ ਆਪਣੇ ਇੱਕ ਚੇਲੇ ਨੂੰ, ਜਿਹਨੂੰ ਉਹ ਬਹੁਤ ਪਿਆਰ ਕਰਦੇ ਸੀ, ਉਹਦਾ ਨਾਂ ਸੀ ਯੋਹਨ, ਉਹਨੂੰ ਕਿਹਾ ਕਿ ਦੇਖ, ਇਹ ਤੇਰੀ ਮਾਂ ਆ। ਔਰ ਮਾਂ ਨੂੰ ਕਿਹਾ, ਦੇਖ, ਅੱਜ ਤੋਂ ਇਹ ਤੇਰਾ ਬੇਟਾ ਆ, ਤੂੰ ਇਹਨੂੰ ਆਪਣੇ ਨਾਲ ਲੈ ਕੇ ਜਾ। ਔਰ ਮਾਂ ਮਰੀਅਮ ਫਿਰ ਆਪਣੇ ਖੁਦਾਵੰਦ ਯਿਸੂ ਮਸੀਹ ਦੇ ਚੇਲਿਆਂ ਦੇ ਨਾਲ ਹੀ ਰਹੀ ਆ। ਪ੍ਰਭੂ ਯਿਸੂ ਮਸੀਹ ਦੇ ਚੇਲਿਆਂ ਨੇ ਮਾਂ ਨੂੰ ਨਾਲ ਰੱਖਿਆ, ਤਾਂ ਤੁਸੀਂ ਮਾਂ ਨੂੰ ਨਾਲ ਹੀ ਨਹੀਂ ਰੱਖਦੇ। ਹਾਂ, ਸੰਤ ਥਾਮਸ ਜਿਹੜੇ ਸੀ, ਜਦੋਂ ਜਿਨ੍ਹਾਂ ਨੇ ਇੰਡੀਆ ਦੇ ਵਿੱਚ ਆ ਕੇ ਪ੍ਰਚਾਰ ਕੀਤਾ, ਉਹ ਮਾਂ ਮਰੀਅਮ ਦੀ ਫੋਟੋ ਨਾਲ ਲੈ ਕੇ ਆਏ ਸੀਗੇ ਇੰਡੀਆ ਦੇ ਵਿੱਚ, ਕਿ ਖੁਦਾ ਦਾ ਉਹ ਚੇਲਾ ਜਿਹੜਾ ਪ੍ਰਭੂ ਨੂੰ ਕਹਿੰਦਾ ਸੀਗਾ ਕਿ ਮੈਂ ਤੇਰੇ ਹੱਥਾਂ 'ਚ ਆਪਣੀਆਂ ਉਂਗਲਾਂ ਪਾ ਕੇ ਦੇਖਣੀਆਂ, ਫਿਰ ਮੈਂ ਬਲੀਵ ਕਰੂੰਗਾ। ਉਹ ਚੇਲਾ ਸੰਤ ਥਾਮਸ ਜਦੋਂ ਇੰਡੀਆ ਦੇ ਵਿੱਚ ਪ੍ਰਚਾਰ ਕਰਨ ਆਏ ਸੀਗੇ, ਉਹ ਮਾਂ ਮਰੀਅਮ ਦੀ ਫੋਟੋ ਨਾਲ ਲੈ ਕੇ ਆਏ ਸੀਗੇ। ਔਰ ਮਾਂ ਮਰੀਅਮ ਦੀ ਫੋਟੋ ਬਣਾਈ ਕਿਹਨੇ ਸੀਗੀ, ਉਹ ਵੀ ਤੁਹਾਨੂੰ ਦੱਸਾਂਗੇ। ਜੇ ਤੁਹਾਨੂੰ ਪਤਾ ਤਾਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਣਾ। ਉਹ ਵੀ ਖੁਦਾਵੰਦ ਤੁਹਾਨੂੰ ਮੈਂ ਇੰਨਾ ਦੱਸਾਂਗਾ ਕਿ ਖੁਦਾਵੰਦ ਦੇ ਇੱਕ ਚੇਲੇ ਨੇ ਹੀ ਬਣਾਈ ਸੀਗੀ ਮਾਂ ਮਰੀਅਮ ਦੀ ਫੋਟੋ। ਤਾਂ ਫਿਰ ਤੁਸੀਂ ਕਹਿ ਦਿੰਦੇ ਆ ਜੀ ਦੇਖੋ ਇਹ ਮੂਰਤੀ ਪੂਜਾ ਕਰਦੇ ਆ, ਚੇਲੇ ਨੇ ਮਾਂ ਮਰੀਅਮ ਦੀ ਫੋਟੋ ਬਣਾਈ ਆ, ਤਾਂ ਇਹ ਮੂਰਤੀ ਪੂਜਾ, ਪੂਜਾ ਕਿੱਦਾਂ ਹੋ ਗਈ ਫਿਰ? ਕੀ ਤੁਹਾਡੇ ਘਰ ਦੇ ਵਿੱਚ ਜਦੋਂ ਤੁਹਾਡੇ ਬਾਪ ਦੀ ਡੈਥ ਹੋ ਜਾਂਦੀ ਜਾਂ ਮਾਂ ਦੀ ਡੈਥ ਹੋ ਜਾਂਦੀ ਹੈਗੀ ਜਾਂ ਕਿਸੇ ਦੀ ਵੀ ਡੈਥ ਹੋ ਜਾਂਦੀ, ਤੁਹਾਡੇ ਘਰ ਦੇ ਵਿੱਚ ਆਪਾਂ ਫੋਟੋ ਕੋਈ ਤਾਂ ਆਪਾਂ ਲਗਾ ਲੈਂਦੇ ਹਾਂ ਆਪਣੇ ਮਾਂ-ਬਾਪ ਦੀ, ਤੁਸੀਂ ਉਹਦੇ ਮੂਹਰੇ ਜਾ ਕੇ ਗੱਲਬਾਤ ਕਰਦੇ ਆ, ਮਾਂ ਮਰੀ- ਅ- ਆਪਣੇ ਬਾਪ ਦੇ ਨਾਲ ਕੋਈ ਗੱਲਬਾਤ ਕਰਦੇ ਆ, ਤਾਂ ਕੀ ਤੁਸੀਂ ਉਹਦੀ ਪੂਜਾ ਕਰਨ ਲੱਗ ਪੈਂਦੇ ਆ? ਨਹੀਂ ਨਾ। ਇਸੇ ਤਰ੍ਹਾਂ ਅਸੀਂ ਆ, ਅਸੀਂ ਜਿੰਨੇ ਵੀ ਬਾਈਬਲ ਦੇ ਵਿੱਚ ਜਿਹੜੇ ਰੋਮਨ ਕੈਥੋਲਿਕ ਚਰਚ ਦੇ ਲੋਕ ਨੇ, ਜਿੰਨੇ ਵੀ ਬਾਈਬਲ ਦੇ ਵਿੱਚ ਸੰਤ ਹੋਏ ਆ, ਅਸੀਂ ਉਹਨਾਂ ਦੀ ਰਿਸਪੈਕਟ ਕਰਦੇ ਆ, ਉਹਨਾਂ ਤੋਂ ਅਸੀਂ ਪ੍ਰਾਰਥਨਾ ਵੀ ਕਰਦੇ ਆ, ਮਾਂ ਮਰੀਅਮ ਤੋਂ ਅਸੀਂ ਪ੍ਰਾਰਥਨਾ ਕਰਦੇ ਆ, ਪ੍ਰਭੂ ਯਿਸੂ ਮਸੀਹ ਤੋਂ ਪ੍ਰਾਰਥਨਾ ਕਰਦੇ ਆ, ਇਹਨਾਂ ਸਾਰਿਆਂ ਦੇ ਅੱਗੇ ਅਸੀਂ ਪ੍ਰਾਰਥਨਾ ਕਰਦੇ ਆ। ਤੇ ਖੁਸ਼ੀਆਂ ਦਾ ਦਿਨ ਹੈਗਾ, ਖੁਸ਼ੀਆਂ ਵੰਡੋ, ਮਾਂ ਮਰੀਅਮ ਨੂੰ ਵੀ ਵਧਾਈਆਂ ਦੇਵੋ, ਮਾਂ ਮਰੀਅਮ ਨੂੰ ਵੀ ਮੁਬਾਰਕਾਂ ਦੇਵੋ, ਕਿਉਂਕਿ ਉਹਨਾਂ ਦੀ ਬਦੌਲਤ ਪ੍ਰਭੂ ਯਿਸੂ ਮਸੀਹ ਇਸ ਦੁਨੀਆ ਦੇ ਵਿੱਚ ਆਇਆ। ਔਰ ਅੱਜ ਦਾ ਦਿਹਾੜਾ ਬਹੁਤ ਸਾਰੇ ਲੋਕ ਬਹੁਤ ਅੱਛੇ ਤਰੀਕੇ ਨਾਲ ਮਨਾ ਰਹੇ ਆ, ਅਸੀਂ ਵੀ ਬੜੇ ਅੱਛੇ ਤਰੀਕੇ ਨਾਲ ਮਨਾ ਰਹੇ ਆ, ਤੁਸੀਂ ਵੀ ਅੱਛੇ ਤਰੀਕੇ ਨਾਲ ਮਨਾਵੋ। ਪਰ ਇੱਕ ਗੱਲ ਹੋਰ ਕਵਾਂਗਾ ਕਿ ਜਿਹੜੇ ਗਿਫਟਸ ਆਪਾਂ ਦਿੰਦੇ ਆ ਇੱਕ ਦੂਜੇ ਨੂੰ, ਕੋਸ਼ਿਸ਼ ਕਰੋ ਕਿ ਗਿਫਟ ਜਿਹੜੇ ਆ ਉਹਨਾਂ ਲੋਕਾਂ ਨੂੰ ਵੀ ਦਵੋ ਜਿਹੜੇ ਲੋਕ ਬਹੁਤ ਹੀ ਜ਼ਿਆਦਾ ਗਰੀਬ ਨੇ। ਆਪਣੇ ਪਿੰਡ ਦੇ ਵਿੱਚ ਦੇਖੋ, ਆਪਣੇ ਮੁਹੱਲੇ ਦੇ ਵਿੱਚ ਦੇਖੋ, ਆਪਣੇ ਗੁਆਂਢ ਦੇਖੋ, ਜੇ ਕੋਈ ਗਰੀਬ ਖਾਨਦਾਨ ਹੈ, ਗਰੀਬ ਬੱਚਾ ਹੈ, ਗਰੀਬ ਫੈਮਿਲੀ ਆ, ਜਿਸ ਤਰ੍ਹਾਂ ਤੁਸੀਂ ਆਪਣੇ ਘਰ ਦੇ ਵਿੱਚ ਵਧੀਆ ਖਾਣਾ ਖਾਂਦੇ ਆ ਜਾਂ ਆਪਣੇ ਬੱਚਿਆਂ ਦੇ ਅੱਛੇ ਅੱਛੇ ਕੱਪੜੇ ਪਾਉਂਦੇ ਹੈਗੇ ਆ, ਉਸੇ ਤਰ੍ਹਾਂ ਤੁਸੀਂ ਆ ਉਹਨਾਂ ਨੂੰ ਵੀ, ਜਿਹੜੇ ਤੁਹਾਡੇ ਆਂਢ ਗੁਆਂਢ ਕੋਈ ਹੈ ਇੱਦਾਂ ਦੇ ਲੋਕ ਗਰੀਬ, ਉਹਨਾਂ ਨੂੰ ਅੱਛਾ ਖਾਣਾ ਦੇਵੋ, ਉਹਨਾਂ ਦੇ ਬੱਚਿਆਂ ਨੂੰ ਵੀ ਕੱਪੜੇ ਲੈ ਕੇ ਦੇਵੋ, ਤਾਂ ਖੁਦਾਵੰਦ ਬਹੁਤ ਖੁਸ਼ ਹੋਵੇਗਾ। ਮੇਰੀ ਤਰਫ ਤੋਂ, ਮੇਰੇ ਪਰਿਵਾਰ ਦੀ ਤਰਫ ਤੋਂ ਇੱਕ ਵਾਰ ਫੇਰ ਤੁਹਾਨੂੰ Merry Christmas and Happy New Year। ਇਹ ਨਵਾਂ ਸਾਲ ਔਰ ਵੱਡੇ ਦਿਨ ਦਾ ਦਿਨ ਜਿਹੜਾ ਆ ਤੁਹਾਡੇ ਸਭਨਾਂ ਵਾਸਤੇ ਬਹੁਤ ਮੁਬਾਰਕ ਹੋਵੇ। ਔਰ ਗੱਲ ਮੇਰੀ ਯਾਦ ਰੱਖਣਾ, ਮਾਂ ਮਰੀਅਮ ਖੁਦਾਵੰਦ ਦੀ ਮਾਂ, ਇਹਦੀ ਜ਼ਰੂਰ ਇੱਜ਼ਤ ਕਰਨਾ। ਤੁਸੀਂ ਪ੍ਰਾਰਥਨਾ ਵੀ ਇਹਦੇ ਕੋਲ ਕਰ ਸਕਦੇ ਮਾਂ ਮਰੀਅਮ ਕੋਲ। ਜੇ ਤੁਹਾਡਾ ਕੋਈ ਵੀ ਕੰਮ ਨਹੀਂ ਹੋ ਰਿਹਾ, ਤੁਹਾਡਾ ਕੋਈ ਕੰਮ ਰੁਕਿਆ ਹੋਇਆ ਹੈ, ਜਾਂ ਤੁਹਾਡੇ ਘਰ ਦੇ ਵਿੱਚ ਜੇ ਕੋਈ ਪ੍ਰੋਬਲਮ ਹੈਗੀ ਆ, ਤੁਸੀਂ ਮਾਂ ਮਰੀਅਮ ਦੇ ਅੱਗੇ ਦੁਆ ਕਰਕੇ ਦੇਖੋ। ਮੇਰੀ ਇਹ ਗਰੰਟੀ ਆ ਕਿ ਮਾਂ ਮਰੀਅਮ ਤੁਹਾਡੀ ਪ੍ਰਾਰਥਨਾ ਆਪਣੇ ਬੇਟੇ ਦੇ ਅੱਗੇ ਜ਼ਰੂਰ ਰੱਖੂਗੀ। ਜਿਸ ਤਰ੍ਹਾਂ ਕਾਨਾ ਗਲੀਲ ਦੇ ਵਿੱਚ ਮਾਂ ਮਰੀਅਮ ਨੇ ਸਿਫਾਰਿਸ਼ ਕੀਤੀ ਸੀਗੀ, ਉਸੇ ਤਰ੍ਹਾਂ ਤੁਹਾਡੀਆਂ ਦੁਆਵਾਂ ਦੀ ਫਰਮਾਇਸ਼ ਵੀ ਆਪਣੇ ਬੇਟੇ ਦੇ ਅੱਗੇ ਕਰੂਗੀ। ਤਾਂ ਬੇਟੇ ਨੂੰ ਤੁਹਾਡੀ ਗੱਲ, ਜਿਹੜੀ ਕੋਈ ਵੀ ਤੁਹਾਡੀ ਖੁਆਇਸ਼ ਹੋਵੇ, ਉਹ ਤੁਹਾਡੀ ਪੂਰੀ ਕਰਨੀ ਪਵੇਗੀ। ਜੇ ਤੁਹਾਡੇ ਘਰ 'ਚ ਬਿਮਾਰੀ ਹੈ, ਉਹ ਬਿਮਾਰੀ ਵੀ ਠੀਕ ਹੋਵੇਗੀ। ਜੇ ਤੁਹਾਡੀ ਕੋਈ ਵੀ ਤੁਹਾਡਾ ਮਸਲਾ ਆ, ਉਹ ਜ਼ਰੂਰ ਠੀਕ ਹੋਵੇਗਾ, ਕਿਉਂਕਿ ਤੁਹਾਡੀ ਦੁਆ ਦੀ ਜਿਹੜੀ ਫਰਮਾਇਸ਼ ਆ, ਸਿਫਾਰਿਸ਼ ਆ, ਉਹ ਪ੍ਰਭੂ ਯਿਸੂ ਮਸੀਹ ਦੀ ਮਾਂ ਨੇ ਕੀਤੀ ਆ, ਤਾਂ ਜ਼ਰੂਰ ਹੋਵੇਗੀ। Thank you very much. God bless you. Merry Christmas once again. ਖੁਦਾ ਤੁਹਾਨੂੰ ਸਾਰਿਆਂ ਨੂੰ ਆਸ਼ੀਸ਼ ਤੇ ਬਰਕਤ ਦੇਵੇ। ਜੇ ਤੁਹਾਨੂੰ ਵੀਡੀਓ ਅੱਛੀ ਲੱਗੀ ਤਾਂ ਜ਼ਰੂਰ ਕਮੈਂਟ ਕਰਨਾ ਤੇ ਨਾਲ ਦੀ ਨਾਲ ਕਮੈਂਟ ਇਹ ਵੀ ਕਰਨਾ, ਜਿੱਦਾਂ ਮੈਂ ਤੁਹਾਨੂੰ ਇੱਕ ਕੁਐਸਚਨ ਛੱਡ ਕੇ ਜਾ ਰਿਹਾ ਕਿ ਉਹ ਕਿਹੜਾ ਚੇਲਾ ਸੀਗਾ ਜਿਹਨੇ ਮਾਂ ਮਰੀਅਮ ਦੀ ਫੋਟੋ ਬਣਾਈ ਸੀਗੀ। God bless you and peace be with you. ਨਵੇਂ ਸਾਲ ਦੀਆਂ ਤੇ ਵੱਡੇ ਦਿਨ ਦੀਆਂ ਤੁਹਾਨੂੰ ਲੱਖ ਲੱਖ ਦੁਆਵਾਂ ਤੇ ਨਾਲੇ ਮੁਬਾਰਕਾਂ।